ਬੇਵਾਦ ਪਈ ਸੀ, ਜੰਗਲ ਬਣਿਆ ਪਿਆ ਸੀ, ਟੋਏ ਜੇਸੀਬੀਆਂ ਨਾਲ ਮਾਰ ਮਾਰ ਕੇ ਇਹਦੀ ਸੱਤਿਆਨਾਸ਼ ਕੀਤੀ। ਇਹਨੂੰ 6 ਮਹੀਨੇ ਮੈਨੂੰ ਲਗਾਤਾਰ ਲੱਗ ਗਏ ਬਣਾਉਂਦਿਆਂ ਬਣਾਉਂਦਿਆਂ।
ਅੱਛਾ ਜੀ।
ਮਾੜੀ ਮੋੜ ਸਿੱਧੀ ਬਿੱਧੀ ਕਰਕੇ ਅਸੀਂ ਝੋਨਾ ਲਾਇਆ, ਝੋਨਾ ਵੀ ਕੋਈ ਏਡੀ ਵੱਡੀ ਗੱਲ ਨਹੀਂ ਹੋਈ। ਫੇਰ ਕਣਕ ਬੀਜੀ, ਕਣਕ ਦੀ ਵੀ ਕੋਈ ਏਡੀ ਵੱਡੀ ਗੱਲ ਨਹੀਂ ਹੋਈ। ਥੋੜ੍ਹਾ ਜਿਹਾ ਅਗਲੇ ਸਾਲ ਅਸੀਂ ਕੋਈ ਕੰਪਿਊਟਰ ਕਰਾਏ, ਮਾਰ ਮੂਰ ਕੇ ਕੋਈ ਸਿੱਧੀ ਸੁੱਧੀ ਕੀਤੀ, ਥੋੜ੍ਹੀ ਬਾਅਦ ਹੀ ਉਦੋਂ ਜੀ ਕੋਈ ਜਿੰਸ ਚੱਲੀ। ਇਹਨੂੰ ਪੈਲੀ ਨੂੰ ਇੰਨਾ ਲੋਕਾਂ ਨੇ, ਪਿੰਡ ਦਿਆਂ ਸਾਡਿਆਂ ਨੇ ਸਰਾਪ ਦੇ ਦਿੱਤਾ ਸੀ, ਇਹ ਬਣ ਹੀ ਨਹੀਂ ਸਕਦੀ। ਇਹਦੇ ਉੱਤੇ ਮੇਰਾ ਉਸ ਟਾਈਮ ਦੇ ਉੱਤੇ 40 ਲੱਖ ਰੁਪਈਆ ਖਰਚ ਆਇਆ।
ਅੱਛਾ ਜੀ।
ਮੈਨੂੰ ਕਿਸੇ ਚੁਆਨੀ ਨਹੀਂ ਦਿੱਤੀ, ਨਾ ਸਰਕਾਰ ਵੱਲੋਂ। ਜਿਹੜੀ ਮੈਨੂੰ ਵਲਟੋਹਾ ਸਾਹਿਬ ਨੇ ਪੈਸੇ ਦਿੱਤੇ ਸੀ, ਉਹਦੇ ਮੈਂ ਰਾਹ ਜਿਹੜੇ ਸੀ ਟੋਟਲ ਬਣਾ ਦਿੱਤੇ, ਸਿਰਫ ਪਿੰਡ ਦੇ ਦੋ ਰਾਹ ਰਹਿ ਗਏ ਸੀ ਜਿਹੜੇ ਬਣਨ ਵਾਲੇ ਸੀ, ਦੂਜੇ ਟੋਟਲ ਰਾਹ ਬਣਾ ਦਿੱਤੇ ਗਏ। ਉਹ ਆ ਰਾਹ ਦੀ ਗ੍ਰਾਂਟ ਮੈਨੂੰ ਪਾਈ ਹੋਈ, ਇਹਦੀ ਕੋਈ ਮੈਨੂੰ ਪੈਲੀ ਦਾ ਪੈਸਾ ਕੋਈ ਸਰਕਾਰ ਵੱਲੋਂ ਇੱਕ ਚਾਰ ਆਨੇ ਨਹੀਂ ਆਇਆ।
ਠੀਕ ਹੈ ਜੀ।
ਮੈਂ ਕੀਤਾ, ਮੈਂ ਕਿਹਾ ਵੀ ਹੁਣ ਮੈਂ ਛੇੜ ਛੇੜ ਬੈਠਾ, ਇਹਨੂੰ ਮੈਂ ਪੈਲੀ ਨੂੰ ਤਿਆਰ ਕਰਕੇ ਛੱਡਣਾ। ਮੈਂ ਇਸ ਤਰ੍ਹਾਂ ਸੱਜਣਾਂ ਬੇਲੀਆਂ ਤੋਂ ਪੈਸੇ ਫੜ ਕੇ ਆਪਦੀ ਪੈਲੀਆਂ ਬਿਆਨਿਆਂ ਦੇ ਉੱਤੇ ਰੱਖ ਰੱਖ ਕੇ ਮੈਂ ਪੈਲੀ ਤੇ 40 ਲੱਖ ਰੁਪਈਆ ਖਰਚ ਉਹਨਾਂ ਦਿਨਾਂ ਦੇ ਵਿੱਚ ਕੀਤਾ।
ਠੀਕ ਹੈ ਜੀ।
ਮੁੜ ਕੇ ਜੇ 17 ਦੇ ਵਿੱਚ ਸਰਕਾਰ ਚੇਂਜ ਹੋ ਗਈ ਤੇ ਉਹਨਾਂ ਮੈਨੂੰ ਕਣਕ ਵੀ ਨਹੀਂ ਵੱਢਣ ਦਿੱਤੀ।
ਠੀਕ ਹੈ ਜੀ।
ਤੇ ਕਣਕ ਨਹੀਂ ਵੱਢਣ ਦਿੱਤੀ। ਮੈਂ ਉਸ ਤੋਂ ਬਾਅਦ ਕੀ ਕੀਤਾ, ਮੈਂ ਕਿਹਾ ਵੀ ਹੁਣ ਮੈਂ ਲੋਕਾਂ ਦੇ ਪੈਸੇ ਦੇਣੇ, ਉਹਨਾਂ ਦਾ ਤਾਂ ਮੇਰੇ ਨਾਲ ਕੋਈ ਗੁਨਾਹ ਨਹੀਂ ਨਾ ਕੀਤਾ।
ਹਾਂਜੀ, ਹਾਂਜੀ।
ਮੈਂ ਉਹਦਾ ਕੋਈ ਬਹਾਨਾ ਬਾਜੀ ਨਹੀਂ, ਮੈਂ ਆਪਦੀ 2.5 ਕਿੱਲੇ ਸ਼ਹਿਰੀ ਜ਼ਮੀਨ ਵੇਚ ਕੇ ਤੇ ਮੈਂ ਲੋਕਾਂ ਦੇ ਪੈਸੇ ਦਿੱਤੇ।
ਠੀਕ ਹੈ ਜੀ।
ਜਿਹੜਾ ਅੱਜ ਰਾਜ ਸਿੰਘ ਆਂਦਾ, ਉਹਨੂੰ ਮੈਂ ਰਾਤ ਫੋਨ ਕੀਤਾ, ਮੈਂ ਸਵੇਰੇ ਜਵਾਨਾ ਮੈਂ ਪੈਸੇ ਦੇਣੇ ਆ। ਮੈਂ ਜਿਹੜਾ ਹਰਪ੍ਰੀਤ ਉਹਦੇ ਬੰਦਿਆਂ ਨੂੰ ਵੀ ਆਖਿਆ ਮੈਂ ਸਵੇਰੇ ਪੈਸੇ ਦੇਣੇ, ਕਿਉਂਕਿ ਹਰਪ੍ਰੀਤ ਦੀ ਤੇ ਉਸ ਟਾਈਮ ਤੇ ਜਿਹੜੀ ਗੱਲ ਸੀ ਰਾਜ ਸਿੰਘ ਦੀ ਇੱਕੋ ਹੀ, ਜੋ ਕਹਿੰਦਾ ਉਹ ਹੁੰਦਾ ਸੀ, ਜੋ ਹੁੰਦਾ ਸੀ ਉਹ ਹੁੰਦਾ ਸੀ।
ਹਰਪ੍ਰੀਤ ਕੌਣ ਨੇ ਜੀ?
ਜਿਹੜਾ ਹੁਣ ਮੌਕੇ ਦੇ ਸਰਪੰਚ ਬਣੇ ਆ।
ਠੀਕ ਹੈ ਜੀ।
ਆਮ ਪਾਰਟੀ ਵੱਲੋਂ।
ਠੀਕ ਹੈ ਜੀ।
ਉਹਨਾਂ ਨੇ ਕੀਤਾ, ਮੈਂ ਜਦੋਂ ਉਹਨਾਂ ਨੂੰ ਸਾਰੀ ਗੱਲ ਦੱਸੀ ਵੀ ਮੈਂ ਸਵੇਰੇ ਪੈਸੇ ਦੇਣ ਚੱਲਿਆ, ਮੇਰੇ ਨਾਲ ਉੱਥੇ ਆ ਜਾਓ।
ਠੀਕ ਹੈ।
ਉੱਥੇ ਅਮਰ ਪੱਤਰਕਾਰ ਵੀ ਹੈਗਾ, ਮੈਂ ਉਹਨੂੰ ਆਖਿਆ, ਮੈਂ ਕਿਹਾ ਵੀ ਆਪਦੇ ਸੱਜਣਾਂ ਨੂੰ ਸੱਦ ਲਾ, ਵੇਖ ਲੈ ਜਿਹੜੇ ਲੋਕਾਂ ਤੋਂ ਆਪਾਂ ਪੈਸੇ ਜ਼ਮੀਨ ਵਾਸਤੇ ਫੜੇ ਸੀ, ਉਹ ਅੱਜ ਮੈਂ ਦੇਣ ਡਿਆ ਜੀ।
ਠੀਕ ਹੈ।
ਜੇ ਤੇ ਕੋਈ ਚੋਰੀ ਆ ਤੇ ਮੇਰੇ ਨਾਲ ਗੱਲ ਕਰੋ, ਮੈਂ ਕੋਈ ਇਹਦੇ ਵਿੱਚ ਹੈ ਨਹੀਂ। ਉਹਨਾਂ ਜੀ ਪਾਸੇ ਰੇੜ੍ਹਦੇ ਤੇ ਇਹਨਾਂ ਨੂੰ, ਇਹਨੂੰ ਤਾਂ ਮਜ਼੍ਹਬੀ ਖਾ ਗਏ ਨੇ, ਇਹਨੂੰ ਫਲਾਣਾ ਖਾ ਗਿਆ ਆ। ਮੈਂ ਕਿਹਾ ਕੋਈ ਮਜ਼੍ਹਬੀ ਨਹੀਂ ਖਾ ਗਏ। ਹੁਣ ਕਾਂਗਰਸੀ ਇੱਕ ਜਿਹੜਾ ਨਵਾਂ ਚੇਤਾ ਉੱਠਿਆ ਆ ਮਨਵਿੰਦਰ, ਉਹ ਆਖਿਆ ਕਿ ਵਲਟੋਹੇ ਨੂੰ ਕਿਹੜੇ ਚੈੱਕ ਦਿੱਤੇ ਗਏ? ਅਸੀਂ ਤਾਂ ਪੈਸੇ ਲੱਭਦੇ ਫਿਰਦੇ, ਸਾਡੇ ਤੋਂ ਕਿੰਨੇ ਖੜਦੇ? ਅਸੀਂ ਇਹ ਜ਼ਮੀਨ ਨੂੰ ਕੰਪਲੀਟ ਕਰਤਾ, 450 ਫੁੱਟ ਬੋਰ ਕਰਾਇਆ, 15 ਦੀ ਮੈਂ ਮੋਟਰ ਪਾਈ, ਕਨੈਕਸ਼ਨ ਮੈਂ ਅਪਲਾਈ ਕਰਾਇਆ। ਇਹਨਾਂ ਨੇ ਉਸ ਤੋਂ ਬਾਅਦ ਕੋਈ ਕਨੈਕਸ਼ਨ ਨਹੀਂ ਕਰਾਇਆ, ਕੋਈ ਕੱਖ ਨਹੀਂ ਕਰਾਇਆ। ਇਹ ਪੱਕੀਆਂ ਪਕਾਈਆਂ ਦੇ ਆਣ ਕੇ ਤੇ ਬਹਿ ਗਏ।
ਹੁਣ ਕੀ ਜਿਹੜਾ ਮੁੱਖ ਕਾਰਨ ਜਿਹੜਾ ਤੁਸੀਂ ਇੱਥੇ ਬੈਠੇ ਹੋ, ਕੀ ਮਤਲਬ ਕਿ ਇਨਸਾਫ, ਕੀ ਨਿਆਂ ਲੈਣ ਵਾਸਤੇ ਬੈਠੇ ਹੋ?
ਇਨਸਾਫ ਇਹ ਮੰਗਦਾ ਆ ਵੀ ਮੈਨੂੰ ਪਹਿਲੀ ਤਾਂ ਗੱਲ ਵੀ ਮੈਂ ਨਾ ਮੇਰੇ ਕੋਲ ਪਿਛਲੇ ਸਾਲ, ਮੈਂ ਪਿਛਲੇ ਸਾਲ ਪੈਲੀ ਲਈ 5.75 ਲੱਖ ਰੁਪਈਆ ਦੇ ਕੇ।
ਹਾਂਜੀ।
ਅੱਛਾ, 7 ਸਾਲਾਂ ਦਾ ਉਤੋਂ ਪਹਿਲਾਂ ਦਾ ਠੇਕਾ ਉਹ ਕਿੱਥੇ ਗਿਆ?
ਅੱਛਾ ਜੀ।
ਇਹ ਆ 5.75 ਲੱਖ ਰੁਪਈਆ ਮੈਂ ਦਿੱਤਾ ਤੇ ਉਹ ਕਿੱਥੇ ਪਿਆ ਆ, ਸਾਨੂੰ ਉਹਦਾ ਵੀ ਕੋਈ ਪਤਾ ਨਹੀਂ। ਹੁਣ ਮੁੱਖ ਕਾਰਨ ਇਹ ਆ ਵੀ ਮੈਂ ਪੈਲੀ ਫ੍ਰੀ ਬੀਜਣੀ ਆ, ਮੇਰੇ ਕੋਲ ਕੋਈ ਪੈਸਾ ਨਹੀਂ। ਮੇਰਾ ਘਰ ਦੀ ਜਾ ਕੇ ਸ਼ਕਲ ਵੇਖੀ ਜਾਵੇ, ਮੇਰਾ ਘਰ ਬਾਹਰ ਵੇਖਿਆ ਜਾਵੇ, ਮੇਰਾ ਘਰ ਕੀ ਚੀਜ਼ ਆ। ਅੱਜ ਮੈਂ ਘਰ ਤੋਂ ਵੀ ਦੁਖੀ ਹੋ ਕੇ ਬੈਠਾ, ਮੇਰੇ ਮੁੰਡੇ ਛਿੱਤਰ ਮਾਰਦੇ ਆ, ਮੈਂ ਮੁੰਡਿਆਂ ਤੋਂ ਵੀ ਦੁਖੀ ਹੋ ਗਿਆ। ਮੈਂ ਘਰ ਬਾਰ ਵੇਚ ਕੇ ਅੱਜ ਜਿਹੜਾ ਮੇਰਾ ਘਰ ਦਾ ਥਾਂ ਆ, ਜਿਹਦੇ ਵਿੱਚ ਮੈਂ ਰਹਿ ਰਿਹਾ ਆ, ਉਹ ਵੀ ਇਸ ਟਾਈਮ ਦੇ ਉੱਤੇ 30 ਲੱਖ ਦੇ ਵਿੱਚ ਗਹਿਣੇ ਪਿਆ ਆ। ਉਹ ਵੀ ਆਂਹਦੇ ਸਾਨੂੰ ਰਜਿਸਟਰੀ ਕਰਕੇ ਦੇ ਜਾਂ ਸਾਡੇ ਪੈਸੇ ਸੁੱਟ। ਨਾ ਮੇਰੇ ਕੋਲ ਪੈਸੇ ਆ, ਨਾ ਮੈਂ ਰਜਿਸਟਰੀ ਕਰਕੇ ਦਿੰਦਾ। ਉਹ ਵੀ ਸੱਚੇ, ਉਹਨਾਂ ਦਾ ਕੋਈ ਰੋਲ ਨਹੀਂ, ਉਹਨਾਂ ਵਿਚਾਰਿਆਂ ਪੈਸੇ ਦਿੱਤੇ ਨੇ। ਇਸ ਵਾਸਤੇ ਮੈਂ ਅੱਜ ਇਹ ਗੱਲ ਦਾ ਮਜਬੂਰ ਬਣ ਕੇ ਬਹਿ ਗਿਆ ਵੀ ਜ਼ਮੀਨ ਤੇ ਮੈਂ ਇਹ ਬਣਾਈ ਆ ਤੇ ਪੈਸੇ ਮੈਂ ਕਿੱਥੋਂ ਮੰਗਣੇ ਆ?
ਕੋਈ ਇਸ ਮਸਲੇ ਵਾਸਤੇ ਕੋਈ ਉੱਚ ਅਧਿਕਾਰੀਆਂ ਨਾਲ ਜਾਂ ਐਮਐਲਏ ਸਾਹਿਬ ਨਾਲ ਕੋਈ ਗੱਲ ਹੋਈ ਹੋਵੇ?
ਮੈਂ ਭਗਵੰਤ ਮਾਨ ਨੂੰ ਬਹੁਤ ਚਿੱਠੀਆਂ ਪਾਈਆਂ ਆ, ਬਹੁਤ ਟਵੀਟ ਕੀਤੇ ਆ, ਬਹੁਤ ਮੇਲਾਂ ਕੀਤੀਆਂ, ਉਹ ਸਾਰੇ ਮੇਰੇ ਕੋਲ ਪ੍ਰੂਫ ਨੇ। ਉਹ ਮੇਰੇ ਕੋਲ ਕੱਲੇ ਕੱਲੇ ਪ੍ਰੂਫ ਨੇ। ਇਹ ਜਦੋਂ ਜ਼ਮੀਨ ਬੇਕਾਰ ਸੀ, ਉਹਦੇ ਵੀ ਮੇਰੇ ਕੋਲ ਪ੍ਰੂਫ ਹੈਗੇ ਨੇ। ਜਦੋਂ ਮੈਂ ਆਬਾਦ ਕੀਤੀ, ਉਦੋਂ ਦੇ ਪ੍ਰੂਫ ਹੈਗੇ ਆ। ਮੇਰੇ ਕੋਲ ਕੱਲਾ ਕੱਲਾ ਪ੍ਰੂਫ ਆ। ਮੇਰੀਆਂ ਕੋਲ ਫੋਟੋਆਂ ਵੀ ਲੱਥੀਆਂ ਪਈਆਂ ਇਹ ਜ਼ਮੀਨ ਦੀਆਂ ਵੀ ਜਿਹੋ ਜਿਹੀ ਇਹਦੀ ਸ਼ਕਲ ਸੀ, ਉਹ ਵੀ ਮੇਰੇ ਕੋਲ ਹੈਗੀਆਂ ਆ, ਸਾਰਾ ਕੁਝ ਹੈਗਾ ਆ। ਇਸ ਵਾਸਤੇ ਮੇਰੀ ਕੋਈ ਸਾਰ ਨਹੀਂ ਲਈ ਗਈ। ਮੈਂ 5 ਸਾਲ ਚਿੱਠੀਆਂ ਪਾਉਂਦਾ ਰਿਹਾ, 6 ਸਾਲ, ਕਿਸੇ ਨੇ ਬਾਤ ਨਹੀਂ ਪੁੱਛੀ। ਹਾਰ ਕੇ ਇਹ ਕਦਮ ਚੁੱਕਣੇ। ਮੈਂ ਪਿਛਲੇ ਸਾਲ ਵੀ ਟੈਂਕੀ ਤੇ ਬੈਠਾ, ਮੈਨੂੰ ਭਰਾਵਾਂ ਨੇ ਉਠਾ ਤਾ, ਪਰ ਐਤਕੀ ਨਹੀਂ ਮੈਂ ਉੱਠੂੰਗਾ ਜਿੰਨਾ ਚਿਰ ਮੇਰੇ ਪੱਕੇ ਤੌਰ ਤੇ ਫੈਸਲੇ। ਮੈਂ ਪੈਲੀ ਦੀ ਚੁਆਨੀ ਨਹੀਂ ਦੇਣੀ। ਬੇਸ਼ੱਕ ਮੈਨੂੰ ਮਿਲੇ, ਭਾਵੇਂ ਸਰਕਾਰ ਦੀ ਪੈਲੀ ਆ, ਪਰ ਉਦੋਂ ਪਹਿਲਾਂ ਨਹੀਂ ਸਰਕਾਰ ਨੂੰ ਕਿਸੇ ਨੇ ਪਿੰਡ ਦੇ ਵਿੱਚੋਂ ਚੁਆਨੀ ਭਰੀ ਆ ਵੀ ਚੁਆਨੀ ਭਰ ਕੇ ਅਸੀਂ ਕੋਈ 2000 ਦੀ ਕੋਈ ਪਰਚੀ ਖੱਡਿਆਂ ਦੀ, ਕਿੱਕਰਾਂ ਦੀ ਕਟਾਈ ਸੀ ਇੱਥੇ ਜੰਗਲ ਦੀ? ਕੋਈ ਨਹੀਂ। ਜਾਂ ਜੰਗਲ ਰਿਹਾ, ਜੰਗਲ ਵੀ ਸਾਰਾ ਖਤਮ ਖਤਮ ਹੋ ਗਿਆ ਤੇ ਟੋਏ ਮਾਰ ਮਾਰ ਕੇ ਤੇ ਲੋਕਾਂ ਨੇ ਭਰਤੀਆਂ ਪਾ ਲਈਆਂ। ਇੱਕ ਇੱਕ ਟੋਏ ਤੇ ਛੇ ਛੇ ਟਰੈਕਟਰ ਲੱਗੇ ਰਹੇ, ਸੱਤ ਸੱਤ, ਸਾਰਿਆਂ ਨੂੰ ਪਤਾ, ਕਿਸੇ ਨੂੰ ਕੋਈ ਭੁੱਲ ਨਹੀਂ ਗਈ। ਪਰ ਇਹ ਗੱਲ ਹੈ ਵੀ ਅੱਜ ਇਸ ਚੀਜ਼ ਨੂੰ ਜਿਹੜਾ ਬਿਲਕੁਲ ਅੱਖਾਂ ਤੋਂ ਪਰੋਖਾ ਕੀਤਾ, ਉਹ ਝਾੜੂ ਵਾਂਗੂ ਝਾੜੂ ਮਾਰ ਦਿੱਤਾ ਵੀ ਇੱਥੇ ਕੁਝ ਨਹੀਂ ਦਿਖਦਾ। ਇਸ ਵਾਸਤੇ ਵੀ ਅੱਗੇ ਇਹਨਾਂ ਨੂੰ ਲਹੂ ਨੂੰ ਮੂੰਹ, ਕੁੱਤੇ ਨੂੰ ਜਿਸ ਤਰ੍ਹਾਂ ਲਹੂ ਲੱਗ ਜਾਂਦਾ ਨਾ ਮੂੰਹ ਨੂੰ, ਉਹ ਲਹੂ ਲੱਗਾ ਆ ਵੀ ਗੱਲ ਹੀ ਕੋਈ ਨਹੀਂ, ਦਬਕਾ ਮਾਰਾਂਗੇ, ਭੱਜਾਂਗੇ। ਹੁਣ ਭੱਜਣ ਵਾਲਿਆਂ 'ਚ ਨਹੀਂ, ਭਜਾ ਕੇ ਛੱਡਾਂਗੇ।
ਹੁਣ ਸਰਪੰਚ ਸਾਹਿਬ, ਆਪਣੀ ਜਿਹੜੀ ਮੰਗ ਆ, ਇਨਸਾਫ ਆ, ਕੀ ਹੈ, ਮਤਲਬ ਕਿ ਅਖੀਰਲੀ ਮੰਗ ਜਿਹੜੀ ਹੈਗੀ ਆਪਣੀ?
ਅਖੀਰਲੀ ਮੰਗ ਇਹੋ ਹੀ ਆ ਵੀ ਅਸੀਂ ਪੈਲੀ ਨਹੀਂ ਛੱਡਣੀ। ਜੋ ਕਰਨਾ, ਜੇ ਕਹਿੰਦੇ 44 ਲੱਗਣੀ, ਫਿਰ 44 ਦੀ। ਦੂਜੀ ਗੱਲ ਇੱਕ ਮੈਂ ਕਰਨੀ ਭੁੱਲ ਗਿਆ, ਐਸ ਪੁਲ ਤੋਂ ਲੈ ਕੇ ਸਾਡੀ ਸੁਰ ਸੰਘਾਤ ਤੱਕ 10 ਕਿੱਲੇ ਪੈਲੀ ਆ।
ਠੀਕ ਹੈ।
ਉਹ ਅੱਜ ਤੋਂ 40 ਸਾਲ ਲੋਕਾਂ ਦੇ 50 ਸਾਲ ਥੱਲੇ ਚੱਲਣ ਡਈ। ਅੱਜ ਉਸੇ ਥਾਂ ਦਾ ਆ ਜਿਹੜੀਆਂ ਕੋਠੀਆਂ ਪਈਆਂ ਆ, ਨਾਲ ਜਿਹੜਾ ਉੱਥੋਂ ਪੁਲ ਤੋਂ ਲੈ ਕੇ ਛਾਉਣੀ ਤੱਕ ਬਾਜ਼ਾਰ ਬਣਿਆ ਆ, ਉਹ ਕਿੰਨੇ ਰੇਟ ਦੇ ਉੱਤੇ ਵਿਕਣ ਡਿਆ ਆ ਥਾਂ? ਅੱਜ ਉਹਦਾ 5-5 ਲੱਖ ਰੁਪਈਆ ਮੁੱਲ ਪੈਣ ਡਿਆ, 10-10 ਲੱਖ ਮੁੱਲ ਮਰਲੇ ਦਾ ਪੈਣ ਡਿਆ। ਉਹ ਪੈਸੇ ਕਿਉਂ ਨਹੀਂ ਕਢਾਉਂਦੇ? 8 ਸਾਲਾਂ ਦਾ ਠੇਕਾ ਜਿਹੜਾ ਉਹ ਕਿੱਥੇ ਗਿਆ? ਸਾਨੂੰ ਕੋਈ ਇਨਸਾਫ ਹੀ ਕਿਤੇ ਹੈ ਨਹੀਂ। ਇਹ ਅੰਨ੍ਹੀ ਪੀਵੇ ਕੁੱਤਾ ਚੱਟੇ, ਨਾ ਕੋਈ ਵੇਖੇ ਨਾ ਕੋਈ ਪਿੱਟੇ। ਚੌਲ ਚੱਕਾ ਚੌਧਰੀ, ਗੁੰਡੀ ਰੰਨ ਪ੍ਰਧਾਨ। ਆਪਾਂ ਨਹੀਂ ਇਹ ਕੋਈ ਵੀ ਛੱਡਣਾ, ਜੋ ਵੀ ਹੋਊਗਾ ਸਾਡੇ ਤੋਂ ਅਸੀਂ ਕਰਾਂਗੇ। ਆ ਬੰਬੀ ਆ, ਮੈਂ ਐਤਕੀ ਮੈਨੂੰ ਇਹਨਾਂ ਮੋਟਰ ਨਹੀਂ ਚਲਾਉਣ ਦਿੱਤੀ, ਮੈਂ ਇੰਜਣ ਲਾ ਕੇ ਜਨਰੇਟਰ ਲਾ ਕੇ ਤੇ ਮੈਂ ਚਲਾਉਂਦਾ ਰਿਹਾ ਆ। ਮੈਨੂੰ ਕਣਕ ਨਹੀਂ ਨਾ ਭਰਨ ਦਿੱਤੀ ਤੇ ਮੈਂ ਵੀ ਨਹੀਂ ਕਿਹਾ ਵੀ ਮੈਂ ਕਣਕ ਭਰਨੀ ਆ। ਮੈਂ ਆਪਣਾ ਇੰਜਣ ਲਾਉਂਦਾ ਰਿਹਾ, ਮੈਂ ਚਲਾ ਕੇ ਕਣਕ ਭਰੀ ਆ। ਹੁਣ ਮੈਂ 24 ਘੰਟੇ ਦੇ ਉੱਤੇ, ਮੈਂ 24 ਘੰਟੇ ਸਿੱਧੀ ਤਾਰ ਲਾ ਕੇ ਚਲਾਉਣੀ ਆ। ਨਹੀਂ ਸਰਕਾਰ ਕਨੈਕਸ਼ਨ ਦਿੰਦੀ, ਨਾ ਦੇਵੇ, ਕੋਈ ਪਰਵਾਹ ਨਹੀਂ ਗੀ, ਉਹ ਵੀ ਚਲਾਉਣੀ ਆ। ਤੇ ਜੇ ਮੇਰੇ ਤੇ ਇਹ ਤੋਂ ਵੀ ਜ਼ਿਆਦਾ ਹੋਊਗਾ ਤੇ ਜਿੰਨੇ ਏਸੀ ਸਾਰੇ ਸਿੰਘਪੁਰੇ ਦੇ ਵਿੱਚ ਲੱਗੇ, ਮੈਂ ਇੱਕ ਨਹੀਂ ਰਹਿਣ ਦਊਂਗਾ। ਭਾਵੇਂ ਮੈਨੂੰ ਰਾਤ ਵੀ ਹੋਵੇ, ਜੋ ਵੀ ਹੋਵੇ, ਜੇ ਮੈਨੂੰ ਇਨਸਾਫ ਨਾ ਪਿੰਡ ਦਊਗਾ, ਕੋਈ ਨਾ ਦਊਗਾ, ਮੈਂ ਇਹ ਢੋਲ ਖੜਕਾਉਣੋਂ ਨਹੀਂ ਜੇ ਹਟਣਾ, ਇਹ ਚੱਲਦਾ ਹੀ ਰਹੂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਾਮ ਆ ਤੇ ਕਿਹੜਾ ਪਿੰਡ ਹੈ ਤੁਹਾਡਾ?
ਸਾਡਾ ਪਿੰਡ ਸਰ ਸਿੰਘਪੁਰਾ ਹੈ, ਨਾਮ ਗੁਰਤਾਜ ਸਿੰਘ ਹੈ ਜੀ।
ਕੀ ਮਸਲਾ ਬਣਿਆ ਜਿਹੜਾ ਤੁਹਾਡੇ ਫਾਦਰ ਸਾਹਿਬ ਟੈਂਕੀ ਹੈ?
ਸਰ, ਮਸਲਾ ਇਦਾਂ ਹੈ ਕਿ ਆਪਾਂ ਬਣਾਈ ਪੰਚਾਇਤੀ ਪੈਲੀ ਮਤਲਬ ਕਿ 2013 ਚ, ਤੇ 17 ਚ ਆਪਾਂ ਮਤਲਬ ਕਿ ਕਾਂਗਰਸ ਸਰਕਾਰ ਆ ਗਈ, ਉਹਨਾਂ ਤੇ ਆਪਣੇ ਛਡਾ ਲਈ ਸੀ। ਬਾਅਦ 'ਚ ਉਹਨਾਂ ਆਪਣੇ 7 ਸਾਲ ਵਢਾਈ, ਇਹ ਮਤਲਬ ਕਿ ਵਾਹੀ ਆ ਬਾਅਦ ਚ ਆਪਣੇ ਤੋਂ। ਤੇ ਕਾਂਗਰਸ ਸਰਕਾਰ ਚ ਉਹਨਾਂ ਆਪਣੀ ਕਣਕ ਵੀ ਵਢਾ ਲਈ ਸੀ, ਵੱਢ ਲਈ ਆਪਣੇ ਤੋਂ। ਤੇ ਜਾਂ ਉਹ ਆਪਾਂ ਪੰਚਾਇਤੀ ਪੈਲੀ ਬਣਾਈ ਸੀ ਆੜੀ, ਤੇ ਉਹਨਾਂ ਹੁਣ ਆਪਣੇ ਤੋਂ ਖੋਹ ਲਈ ਆ। ਤੇ ਆਪਾਂ ਤੇ ਆਮ ਆਦਮੀ ਨੇ ਸਰਕਾਰ ਨੇ ਹੁਣ ਫੇਰ ਉਹ ਆਂਹਦੇ ਕਿ ਅਸੀਂ ਵਾਹੁਣੀ ਆ, ਤੁਹਾਨੂੰ ਵਾਹੁਣ ਨਹੀਂ ਦੇਣੀ। ਰਾਤੀ ਉਹਨਾਂ ਆਪਾਂ ਨੂੰ ਪੁਲਿਸ ਵੀ ਪਵਾਈ ਹੈ, ਨਾਲੇ ਉਹਨਾਂ ਆਪਾਂ ਨੇ ਇੱਥੇ ਆਪਣੇ ਚਪੇੜਾਂ ਵੀ ਮਾਰੀਆਂ, ਧੱਕਾ ਕੀਤਾ ਆਪਣੇ ਨਾਲ ਪੂਰਾ। ਆਂਹਦੇ ਕਿ ਤੁਸੀਂ ਪੈਲੀ ਨਹੀਂ ਵਾਹ ਸਕਦੇ। ਇਸ ਮੁਸ਼ਕਿਲ ਕਰਕੇ ਤਾਂ ਸਾਡੇ ਫਾਦਰ ਸਾਹਿਬ ਉੱਤੇ ਚੜ੍ਹੇ ਆ ਜੀ।
ਇਹ ਜ਼ਮੀਨ ਤੁਹਾਨੂੰ ਪੱਧਰੀ ਕਰਨ ਵਾਸਤੇ ਕਿਸੇ ਨੇ ਕਿਹਾ ਕਿ ਜਾਂ ਤੁਸੀਂ ਆਪਣੇ ਤੌਰ ਤੇ ਕੀਤੀ ਸੀ?
ਨਹੀਂ ਸਰ, ਅਸੀਂ ਆਪਣੇ ਤੌਰ ਤੇ ਕੀਤੀ ਕਿ ਮਤਲਬ ਕਿ ਚਲੋ ਪੰਚਾਇਤ ਦੀ ਪੈਲੀ ਆ, ਪਿੰਡ ਦਾ ਵਿਕਾਸ ਹੋ ਜਾਊਗਾ, ਇਸ ਕਰਕੇ ਬਣਾਈ ਸੀ, ਪਰ ਉਹਨਾਂ ਆਪਣੇ ਤੋਂ ਖੋਹ ਲਈ।
ਤੇ ਕਿੰਨੇ ਪੈਸੇ ਖਰਚ ਕੀਤੇ ਤੁਹਾਡੇ ਫਾਦਰ ਸਾਹਿਬ ਨੇ?
ਰਾਜੇ ਆਪਾਂ 5 ਕਰੋੜ ਰੁਪਈਆ ਮਤਲਬ ਕਿ ਆਪਾਂ ਇੱਥੇ ਪੈਲੀ ਤੇ ਲਾਤਾ। ਹਾਂਜੀ।
ਆਪਣੇ ਕੋਲੋਂ?
ਹਾਂਜੀ, ਆਪਣੇ ਕੋਲ।
ਉਹਦਾ ਕੋਈ ਉਸ ਵੇਲੇ ਕੋਈ ਵੀਡੀਓ, ਕੋਈ ਰਿਕਾਰਡ ਕੁਛ?
ਹਾਂਜੀ ਸਰ, ਸਭ ਕੁਝ ਆਪਣੇ ਕੋਲ ਹੈਗਾ, ਰਿਕਾਰਡ ਵੀ ਇਸ ਟਾਈਮ ਵਿਖਾ ਦਿੰਦੇ ਤੁਹਾਨੂੰ।
ਕੀ ਤੁਹਾਡੀ ਮੰਗ ਹੈ?
ਮੰਗ ਹੈ ਸਰ ਆਪਣਾ ਮਤਲਬ ਕਿ 2 ਸਾਲਾਂ ਨੂੰ ਵਾਹੁਣ ਦਿੱਤੀ ਜਾਵੇ, ਸਾਡਾ ਜਿਹੜਾ ਮਤਲਬ ਕਿ ਘਰ ਬਾਰ ਸੈੱਟ ਹੋ ਜੇ। ਜਿਸ ਥਾਂ ਤੇ ਅਸੀਂ ਰਹਿੰਦੇ ਹਾਂ, ਉਹ ਵੀ ਇਸ ਟਾਈਮ ਸਾਡਾ ਗਹਿਣੇ ਆ ਥਾਂ। ਉਹ ਸਾਨੂੰ ਆਂਹਦੇ ਕਿ ਸਾਡੇ ਘਰ ਚੋਂ ਮਤਲਬ ਕਿ ਥਾਂ ਚੋਂ ਉੱਠ ਜਾਓ। ਤੇ ਸਾਨੂੰ ਇਹ ਸਰਕਾਰ ਅੱਗੇ ਬੇਨਤੀ ਹੈ ਕਿ ਆਪਾਂ ਸਾਨੂੰ ਪੈਲੀ ਵਾਹੁਣ ਦਿੱਤੀ ਜਾਵੇ।
ਹੁਣ ਜ਼ਮੀਨ ਮਤਲਬ ਕਿ ਪੰਚਾਇਤ ਨੇ ਆਪਣੇ ਕਬਜ਼ੇ 'ਚ ਲੈ ਲਈ ਹੈ ਕਿ ਤੁਹਾਡੇ ਕੋਲ ਹੈ?
ਨਹੀਂ, ਉਹਨਾਂ ਆਪਦੇ ਕਬਜ਼ੇ 'ਚ ਲੈ ਲਈ ਰਾਤ ਨੂੰ, ਤਾਂਹੀਓ ਸਾਨੂੰ ਸਾਰੇ ਡੱਕਤਾ ਸੀ। ਤੇ ਉਹਦਾ ਡੱਕਤਾ ਸੀ ਰਾਤੀਆਂ ਨੂੰ, ਆਂਹਦੇ ਕਿ ਪੈਲੀ ਨਹੀਂ ਵਾਹੁਣੀ ਤੁਸੀਂ। ਰਾਤ ਨੂੰ ਆਪਣੇ ਤੇ ਪੁਲਿਸ ਵੀ ਘਲਾਈ ਸੀ। ਹਾਂਜੀ।
ਤੇ ਇਹ ਕਦੋਂ ਦੀ ਜ਼ਮੀਨ ਖੋਹੀ ਤੁਹਾਡੇ ਕੋਲ?
ਉਹਨਾਂ ਸਰ ਆਪਣੇ ਤੋਂ ਖੋਹੀ ਸੀ 2017 ਤੋਂ ਬਾਅਦ, ਮਤਲਬ ਕਿ ਆਪਾਂ 24 ਚ ਵਾਹੀ ਸੀ ਫੇਰ ਬੋਲੀ ਦੇ ਕੇ। ਪਰ ਐਤਕੀ ਉਹ ਆਂਹਦੇ ਕਿ ਅਸੀਂ ਤੁਹਾਨੂੰ ਵਾਹੁਣ ਨਹੀਂ ਦੇਣੀ। ਹਾਂਜੀ।
ਹੁਣ ਇੱਥੇ ਕੋਈ ਉੱਚ ਅਧਿਕਾਰੀ ਮੌਕੇ ਤੇ ਪੁੱਜਿਆ?
ਹਾਂਜੀ ਸਰ, ਸਾਹਿਬ ਸਾਰੇ ਆਏ ਆ।
ਸਾਰੇ ਜਾਣੇ ਆਏ ਆ, ਸਾਰਿਆਂ ਦੀ ਗੱਲਬਾਤ ਹੋ ਗਈ ਆ, ਪਰ ਉਹ ਆਪ ਸਰਪੰਚ ਸਾਹਿਬ ਨਾ ਕੋਈ ਉਹਨਾਂ ਦਾ ਮੈਂਬਰ ਹੀ ਆਇਆ, ਨਾ ਕੋਈ ਬੰਦਾ ਉਹਨਾਂ ਦੇ, ਨਾ ਸਰਪੰਚ ਸਾਹਿਬ ਆਪ ਹੀ ਆਏ।
ਤੇ ਕੋਈ ਭਰੋਸਾ ਮਿਲਿਆ ਤੁਹਾਨੂੰ?
ਹਲੇ ਸਰ ਕੋਈ ਨਹੀਂ।
ਤੇ ਜੇਕਰ ਤੁਹਾਡੀ ਨਹੀਂ ਸੁਣੀ ਜਾਂਦੀ ਤੇ ਫਿਰ?
ਸਰ ਜੋ ਹੋਊਗਾ ਫਿਰ ਵੇਖ ਲਾਂ। ਫਿਰ ਉਹ ਉਹਨਾਂ ਉੱਤੇ ਸਭ ਕੁਝ ਉੱਤੇ ਰੱਖਿਆ ਆ ਪੈਟਰੋਲ, ਆਂਹਦੇ ਕਿ ਨਹੀਂ ਅਸੀਂ ਅੱਗ ਲਾ ਲੈਣੀ ਆ ਜਾਂ। ਹਾਂਜੀ।
ਇਹ ਮੰਗ ਤੁਸੀਂ ਰੱਖੀ ਪ੍ਰਸ਼ਾਸਨ ਦੇ ਅੱਗੇ ਕਿ?
ਹਾਂਜੀ, ਸਾਨੂੰ ਪੈਲੀ ਵਾਹੁਣ ਦਿੱਤੀ ਜਾਵੇ।
ਸਾਬਕਾ ਸਰਪੰਚ ਆ ਪਾਣੀ ਵਾਲੀ ਟੈਂਕੀ ਤੇ, ਕੀ ਇਹ ਮਾਮਲਾ ਤੇ ਕੀ ਮਤਲਬ ਕਿ ਅੱਗੇ ਜਿਹੜਾ ਤੁਹਾਡੇ ਨਾਲ?
ਇਹ ਕੁਝ ਦੇਰ ਪਹਿਲਾਂ ਮੇਰੀ ਨੌਲੇਜ ਚ ਆਈ ਜੀ ਗੱਲ ਇਹ। ਇਹ ਵੀਰ ਹੋਣੀ ਤਾਂ ਟੈਂਕੀ ਤੇ ਚੜ੍ਹੇ ਆ ਔਰ ਗੱਲ ਮੇਰੀ ਹੋ ਚੁੱਕੀ ਇਹਨਾਂ ਨਾਲ। ਹੁਣ ਅਸੀਂ ਤੇ ਕਹਿ ਰਹੇ ਵੀ ਨੀਚੇ ਆਓ, ਅਸੀਂ ਤੁਹਾਡੀ ਗੱਲ ਸੁਣਦੇ ਆ ਵੀ ਜੋ ਵੀ ਤੁਹਾਡੀ ਮੰਗ ਆ ਸਾਨੂੰ ਦੱਸੋ, ਕਿਸ ਤਰੀਕੇ ਨਾਲ ਆਪਾਂ ਉਸ ਨੂੰ ਹੱਲ ਕਰਨਾ ਵਾ, ਉਹ ਵੀ ਦੇਖ ਲੈਂਦੇ ਆ। ਮੈਂ ਸਰਪੰਚ ਹੀ ਬੁਲਾਇਆ, ਪੂਰੀ ਪੰਚਾਇਤ ਬੁਲਾਈ ਹੋਈ ਆ। ਉਹ ਆਂਦੇ ਆ ਤੇ ਪੁੱਛਦੇ ਆ ਜੀ ਇਹਦੀ ਕੀ ਮੰਗ ਆ, ਕੀ ਮਤਲਬ ਕਿ ਚਾਹੁੰਦਾ ਕੀ
ਉਹਨਾਂ ਦਾ ਕਹਿਣਾ ਕਿ ਉਹਨਾਂ ਨੇ ਆਪਣੀ ਜ਼ਮੀਨ ਵੇਚ ਕੇ ਕੁਝ ਪੰਚਾਇਤੀ ਜ਼ਮੀਨ ਉੱਤੇ ਪੈਸੇ ਲਾਏ ਆ, ਪਰ
ਦੇਖੋ, ਜਦੋਂ ਉਹਨਾਂ ਨੇ ਕਿਤੇ ਲਾਏ ਸੀਗੇ ਉਸ ਟਾਈਮ ਦੀ ਗੱਲ ਸੀਗੀ। ਅਗਰ ਇਹਨਾਂ ਨੇ ਲਾਇਆ ਸੀ ਅਗਰ ਜ਼ਮੀਨ ਤੇ ਕੁਝ, ਮਤਲਬ ਕਿ ਮੰਨ ਲਓ ਆਪਾਂ ਟਰੈਕਟਰ ਚੱਲੇ ਆ, ਤੇਲ ਮੱਚਿਆ ਜਾਂ ਕੁਛ ਹੈ, ਇਹਨਾਂ ਨੂੰ ਚਾਹੀਦਾ ਸੀ ਉਸ ਟਾਈਮ ਆਪਣੇ ਬਿੱਲ ਦਿਖਾਉਂਦੇ। ਜ਼ਮੀਨ ਆਪਣੀ ਵਾਹੀਯੋਗ ਹੋ ਗਈ ਤੇ ਡਿਪਾਰਟਮੈਂਟ ਦੇ ਧਿਆਨ ਚ ਲਿਆ ਕੇ ਆਪਣਾ ਲੱਗਾ ਹੋਇਆ ਖਰਚਾ ਵਸੂਲ ਕਰਦੇ ਆ, ਠੀਕ ਹੈ ਨਾ? ਹੁਣ ਜੇ ਲਾ ਲਿਆ ਖਰਚਾ ਤੇ ਪੰਚਾਇਤ ਦੀ ਜ਼ਮੀਨ ਆ, ਤੇ ਇਸ ਦਾ ਮਤਲਬ ਵੀ ਇਹ ਦੂਜਾ ਵਾਹ ਕੇ ਤੇ ਮਾਲਕ ਬਣ ਗਏ, ਠੀਕ ਹੈ ਨਾ?
ਨਹੀਂ, ਮਾਲਕ ਨਹੀਂ ਬਣ ਗਏ, ਚਲੋ ਕਹਿੰਦੇ ਕਿ ਸਾਨੂੰ ਪੰਚਾਇਤੀ ਬੋਲੀ ਤਹਿਤ ਹੀ ਦਿੱਤੀ ਜਾਵੇ। ਜੇ ਉਹ
ਬਿਲਕੁਲ ਬਿਲਕੁਲ, ਜੇ ਬੋਲੀ ਦੀ ਕੋਈ ਗੱਲ ਹੈਗੀ ਹੈ ਤੇ ਉਹ ਅਸੀਂ ਆਏ, ਮੈਂ ਸੱਦੀ ਪੰਚਾਇਤ, ਅਸੀਂ ਦੇਖ ਲੈਂਦੇ ਹਾਂ ਜੀ ਜੋ ਵੀ
ਉਹਨਾਂ ਦਾ ਕਹਿਣਾ ਕਿ ਬੋਲੀ ਨਿਰਪੱਖ ਨਹੀਂ ਕਰਾਈ ਗਈ, ਇੱਕ ਤਰਫਾ ਹੀ ਬੋਲੀ ਅੰਦਰ ਖਾਤੇ ਕਰਕੇ ਦੇ ਦਿੱਤੀ ਗਈ ਜਗ੍ਹਾ। ਤੇ ਕੀ ਇਸ ਤਰੀਕੇ ਨਾਲ ਹੋਇਆ ਕੁਛ?
ਉਹ ਵੀ ਦੇਖ ਲੂੰਗਾ ਜੀ ਮੈਂ, ਮਤਲਬ ਕਿ ਜੇ ਤੇ ਕਿਤੇ ਇਹਨਾਂ ਨੇ ਕੁਛ ਇੱਦਾਂ ਦਾ ਹੋਇਆ ਵਾ, ਕੋਈ ਇੱਕ ਵੀ ਚੀਜ਼ ਦੀ ਕਮੀ ਆ, ਅਸੀਂ ਬੋਲੀ ਦੁਬਾਰਾ ਰੱਖ ਲਾਂਗੇ।
ਪਰ ਇਸ ਤਰ੍ਹਾਂ ਕਾਨੂੰਨਨ ਹੋ ਸਕਦਾ ਕਿ ਬੋਲੀ ਅੰਦਰ ਖਾਤੇ ਹੋ ਜਾਵੇ ਜਦੋਂ
ਨਹੀਂ, ਇੱਦਾਂ ਤਾਂ ਨਹੀਂ ਗਾ ਕੁਛ ਵੀ, ਇੱਦਾਂ ਨਹੀਂ ਕੁਛ ਵੀ ਹੋਇਆ ਜੀ। ਮੈਨੂੰ ਤਾਂ ਵੈਸੇ ਚਲੋ ਦਿਖਾਇਆ ਇਹਨਾਂ ਨੇ ਵੀ ਵੀਡੀਓ ਵੀ, ਅਸੀਂ ਮੁਨਾਦੀ ਵੀ ਕਰਵਾਈ ਆ ਤੇ ਬੋਲੀ ਵੀ ਓਪਨ ਕਰਵਾਈ ਆ ਸਰਕਾਰੀ ਜਗ੍ਹਾ ਤੇ। ਠੀਕ ਹੈ ਜੀ। ਬਾਕੀ ਆ ਵੀ ਕੋਈ ਨਹੀਂ, ਅਸੀਂ ਕਰ ਰਹੇ ਜੀ ਕੋਸ਼ਿਸ਼, ਨੀਚੇ ਆਉਂਦੇ ਆ ਸਾਰੇ ਪਿੰਡ ਦੇ ਵਿੱਚ।
ਹੁਣ ਜਿਹੜੇ ਉਹ ਮੰਗਾਂ ਰੱਖ ਰਹੇ, ਉਹਨਾਂ ਚੋਂ ਕੋਈ ਮੰਗਾਂ ਮੰਨੀਆਂ ਵੀ ਜਾ ਸਕਦੀਆਂ ਜੇ ਗੱਲਬਾਤ ਕਰਦੇ ਆ?
ਦੇਖਦੇ ਆ ਜੀ, ਜੇ ਮੰਨਣਯੋਗ ਹੋਈਆਂ ਤੇ ਜ਼ਰੂਰ ਮੰਨਾਂਗੇ ਜੀ।
ਵੀ ਉਹ ਜ਼ਮੀਨ ਚਾਹੁੰਦੇ ਆ ਵੀ ਜਾਂ ਬੋਲੀ ਤੋਂ ਬਾਹਰ ਆ ਜਾਵੇ।
ਕੋਈ ਗੱਲ ਨਹੀਂ, ਆਪਾਂ ਬੋਲੀ ਕਰਾ ਦਾਂਗੇ ਆਪਣੀ ਜ਼ਮੀਨ ਲੈ ਲੈਣ, ਕੋਈ ਚੱਕਰ ਨਹੀਂ, ਠੀਕ ਹੈ। ਬੋਲੀ ਦੇ ਕੇ ਆਪਾਂ ਕੋਈ ਪ੍ਰੋਬਲਮ ਨਹੀਂ।
ਹਾਂਜੀ ਸਰ, ਅੱਜ ਸਿੰਘਪੁਰੇ ਪਹੁੰਚੇ ਜੀ, ਜਿੱਥੇ ਕਿ ਇੱਕ ਅਕਾਲੀ ਦਲ ਦੇ ਸਾਬਕਾ ਸਰਪੰਚ ਵੱਲੋਂ ਟੈਂਕੀ ਦੇ 'ਚ ਚੜ੍ਹੇ ਆ ਆਤਮ ਹੱਤਿਆ ਵਾਸਤੇ, ਕੀ ਸਰ ਇਹ ਮਸਲਾ ਸਰ?
ਵੇਖੋ ਜੀ, ਮੈਂ ਸਭ ਤੋਂ ਪਹਿਲਾਂ ਤਾਂ ਇੱਕ ਬੇਨਤੀ ਕਰੂੰਗਾ ਕਿ ਇੱਥੇ ਕੋਈ ਪਾਰਟੀ ਬਾਜੀ ਨਹੀਂ ਹੈ, ਅਕਾਲੀ ਦਲ ਆ ਜਾਂ ਕੋਈ ਕਾਂਗਰਸ, ਮਸਲਾ ਇਹ ਨਹੀਂਗਾ। ਮਸਲਾ ਹੈਗਾ ਇੱਥੇ ਪਹਿਲਾਂ ਤਾਂ ਇਨਸਾਨੀਅਤ ਦਾ। ਇਨਸਾਨੀਅਤ ਨਾਤੇ ਮੈਂ ਇਹ ਗੱਲ ਜਾਣਦਾ ਕਿ ਇਸ ਬੰਦੇ ਨੇ ਆਪਦੀ ਪੈਲੀ ਵੇਚ ਕੇ ਇਹ ਪੈਲੀ ਨੂੰ ਪੱਧਰ ਕੀਤਾ ਸੀ, ਜੋ ਕਿ ਲੰਮੇ ਸਮੇਂ ਤੋਂ ਇਹ ਜਿਹੜੀ ਪੈਲੀ ਹੈ ਇਸ ਤਰ੍ਹਾਂ ਵੀਰਾਨ ਸੀ। ਔਰ ਉਹਨੇ ਜਿਹੜੇ ਪੈਸੇ ਲਾ ਕੇ ਉਹਨੂੰ ਪੱਧਰ ਕਰਕੇ, ਮੈਂ ਕਹਿੰਦਾ ਮੈਂ ਇਸ ਗੱਲ ਦੇ, ਪਾਰਟੀ ਚਾਹੇ ਕੋਈ ਵੀ ਹੋਵੇ ਕਿਸੇ ਦੀ, ਮੈਂ ਇਸ ਗੱਲ ਦੇ ਹੱਕ 'ਚ ਆ ਵੀ ਇਹਨਾਂ ਬੰਦਿਆਂ ਦਾ, ਕਿਉਂਕਿ ਇਹਨਾਂ ਵਿਚਾਰਿਆਂ ਨੇ ਜੋ ਜਾਇਦਾਦ ਹੈਗੀ ਨਾ ਉਹ ਵੇਚ ਕੇ ਲਾਤੀ ਆ, ਇਹਨਾਂ ਬੰਦਿਆਂ ਦਾ ਇਹਨਾਂ ਨੂੰ ਹੱਕ ਮਿਲਣਾ ਚਾਹੀਦਾ, ਪਾਰਟੀ ਚਾਹੇ ਕੋਈ ਵੀ ਹੋਵੇ।
ਸਰ, ਇਹ ਹੋਰ ਤੁਹਾਡੀ ਕਿਸੇ ਉੱਚ ਅਧਿਕਾਰੀ ਨਾਲ ਗੱਲਬਾਤ ਹੋਈ ਇਸ ਮਸਲੇ?
ਮੈਂ ਡਿਪਟੀ ਸਾਹਿਬ ਦੇ ਧਿਆਨ 'ਚ ਲਿਆਂਦੀ ਆ ਤੇ ਮੈਂ ਬੀਡੀਓ ਸਾਹਿਬ ਨਾਲ, ਡੀਡੀਪੀਓ ਸਾਹਿਬ ਨਾਲ ਗੱਲ ਲੱਗਾ ਕਰਨ। ਜੇ ਲੋੜ ਪਈ ਤਾਂ ਮੈਂ ਹੁਣੇ ਡੀਸੀ ਸਾਹਿਬ ਦੇ ਧਿਆਨ 'ਚ ਲਿਆਉਣ ਲੱਗਾ ਜੀ।
ਠੀਕ ਹੈ ਸਰ।
ਇੱਥੇ ਆਏ ਜੇ ਸਿੰਘਪੁਰੇ, ਕੀ ਮਸਲਾ ਹੈ? ਕੋਈ ਬੰਦੇ ਟੈਂਕੀ ਉੱਤੇ ਚੜਿਆ ਹੋਇਆ ਤੇ ਇੱਕ ਸਾਬਕਾ ਸਰਪੰਚ ਦੱਸਿਆ ਜਾ ਰਿਹਾ।
ਇਹ ਸਾਬਕਾ ਸਰਪੰਚ ਹੈ ਜੀ ਅਕਾਲੀ ਦਲ ਦਾ, ਤੇ ਪਿੰਡ ਦੇ ਵਿੱਚ ਪੰਚਾਇਤੀ ਜਗ੍ਹਾ ਆ 15-16 ਕਿੱਲੇ। ਪਿਛਲੇ ਕਾਫੀ ਸਮੇਂ ਤੋਂ ਇਹੋ ਹੀ ਵਾਹ ਰਿਹਾ। ਪਿੰਡ ਦੇ ਵਿੱਚੋਂ ਇਹ ਪਤਾ ਲੱਗਿਆ ਕਿ ਇਹਨੇ ਆਪਦੀ ਪੈਲੀ ਵੇਚ ਕੇ ਉਸ ਪੈਲੀ ਦੇ ਉੱਤੇ ਕੁਝ ਪੈਸੇ ਲਾਏ ਨੇ ਤੇ ਇਹੋ ਹੀ ਉਹਨੂੰ ਵਾਹ ਰਿਹਾ ਸੀਗਾ। ਹੁਣ ਪੰਚਾਇਤ ਬੀਡੀਓ ਸਾਹਿਬ, ਡੀਡੀਪੀਓ ਸਾਹਿਬ ਨੇ ਬੋਲੀ ਕਰਵਾਈ ਇਸ ਪੰਚਾਇਤ ਦੀ ਬੋਲੀ ਦੀ ਪੈਲੀ ਦੀ। ਉਹ ਹੋਰ ਕਿਸੇ ਨੇ ਬੋਲੀ ਦੇ ਕੇ ਤੇ ਜ਼ਮੀਨ ਲੈ ਲਈ ਹੈ। ਇਹ ਭਾਈ ਸਾਹਿਬ ਉੱਤੇ ਚੜ੍ਹ ਗਏ ਨੇ ਟੈਂਕੀ ਦੇ। ਸਿਵਲ ਦੇ ਆ ਰਹੇ ਨੇ ਬੀਡੀਓ, ਡੀਡੀਓ ਸਾਹਿਬ ਆ ਰਹੇ ਇੱਥੇ ਮੌਕੇ ਦੇ ਉੱਤੇ। ਉਹ ਆ ਕੇ ਗੱਲ ਕਰਨਗੇ ਇਹਦੇ ਨਾਲ। ਅਸੀਂ ਤਾਂ ਇਹਦੀ ਪ੍ਰੋਟੈਕਸ਼ਨ ਵਾਸਤੇ ਖੜ੍ਹੇ ਹਾਂ। ਬਾਕੀ ਪਿੰਡ ਦੇ ਲੋਕਾਂ ਨੇ ਵੀ ਬੜੇ ਤਰਲੇ ਕੀਤੇ ਇਹਦੇ ਕਿ ਥੱਲੇ ਆ ਜਾ, ਥੱਲੇ ਆ ਕੇ ਬਹਿ ਕੇ ਗੱਲ ਕਰ। ਪਰ ਇਹ ਗੱਲ ਕਰਨ ਦੀ ਬਜਾਏ ਟੈਂਕੀ ਤੇ ਚੜ੍ਹ ਕੇ ਬਹਿ ਗਿਆ ਉੱਪਰ।
ਕਿੰਨਾ ਕੁ ਸਮਾਂ ਹੋ ਗਿਆ ਇਹਨੂੰ ਚੜ੍ਹੇ ਨੂੰ?
ਹਾਂਜੀ?
ਕਿੰਨਾ ਕੁ ਸਮਾਂ ਹੋ ਗਿਆ ਚੜ੍ਹੇ ਨੂੰ?
ਇਹਨੂੰ ਸਵੇਰ ਦਾ ਹੀ ਚੜ੍ਹਿਆ ਜੀ, 10-11 ਵਜੇ ਦਾ।
ਤੇ ਹੁਣ ਬਸ ਅਧਿਕਾਰੀਆਂ ਦੇ ਕਹਿਣ ਤੇ ਗੱਲਬਾਤ ਹੋਏਗੀ, ਆਉਣਗੇ ਤੇ?
ਆ ਰਿਹਾ ਜੀ, ਉਹ ਬੀਡੀਓ ਆ ਰਿਹਾ, ਕਰੇਗੇ ਗੱਲ ਇਹਦੇ ਨਾਲ।
ਠੀਕ ਹੈ।